ਯੋਗਸ਼ਾਲਾ ਜਿਹੜੀ ਕਿ ਸੀਐਮ ਭਗਵੰਤ ਮਾਨ ਜੀ ਦੁਆਰਾ ਚਲਾਈਆਂ ਜਾ ਰਹੀਆਂ ਹੈ, ਉਹਨਾਂ ਦੀਆਂ ਕਲਾਸਾਂ ਚੱਲ ਰਹੀਆਂ ਹੈ ਔਰ ਅਸੀਂ ਕੰਟੀਨਿਊ ਇਹਨਾਂ ਕਲਾਸਾਂ ਦਾ ਲਾਭ ਉਠਾ ਰਹੇ ਹਾਂ। ਇਹਨਾਂ ਕਲਾਸਾਂ ਦੇ ਨਾਲ ਸਾਡੀ ਹੈਲਥ ਨੂੰ ਵੀ ਔਰ ਸਾਡੀਆਂ ਕਈ ਪ੍ਰੋਬਲਮਾਂ ਜਿਹੜੀਆਂ ਹੈ ਦੂਰ ਹੋਈਆਂ ਹੈ। ਔਰ ਚੱਲਦੇ ਫਿਰਦੇ ਸਾਹ ਦੀ ਪ੍ਰੋਬਲਮ ਹੋਣ ਲੱਗ ਪਈ ਸੀ। ਜਦ ਤੋਂ ਯੋਗਸ਼ਾਲਾ ਦੀ ਕਲਾਸ ਅਟੈਂਡ ਕੀਤੀ ਹੈ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ। 16 ਸਾਲ ਤੋਂ ਮੇਰੀ ਇੱਕ ਲੈਗ ਦੇ ਵਿੱਚ ਦਰਦ ਹੋ ਰਿਹਾ ਸੀਗਾ, ਉਹ ਵੀ ਕੰਟੀਨਿਊ ਯੋਗਾ ਕਰਨ ਦੇ ਨਾਲ ਮੇਰਾ ਦੂਰ ਹੋਇਆ ਹੈ।
ਇੱਦਾਂ ਦੀਆਂ ਕਲਾਸਾਂ ਜਿਹੜੀਆਂ ਇਹ ਹਮੇਸ਼ਾ ਲੱਗਣੀਆਂ ਚਾਹੀਦੀਆਂ ਆ, ਕਿਉਂਕਿ ਜੋ ਟਾਈਮ ਸਾਡਾ ਪਹਿਲਾਂ ਬੀਤ ਗਿਆ, ਉਹ ਟਾਈਮ ਹੁਣ ਦੁਬਾਰਾ ਹੱਥ ਨਹੀਂ ਆਉਣਾ। ਪਰ ਜਿਹੜਾ ਇਹ ਟਾਈਮ ਹੈਗਾ, ਮੈਂ ਇਹ ਚਾਹੁੰਦੀ ਹਾਂ ਕਿ ਇਹਨੂੰ ਮੈਂ ਅੱਛੀ ਤਰ੍ਹਾਂ ਅਵੇਲ ਕਰਾਂ। ਮੇਰੇ ਕੋਲ ਕੋਈ ਚੌਂਕੜੀ ਨਹੀਂ ਲੱਗਦੀ ਸੀ, ਮੈਂ ਜ਼ਿਆਦਾ ਦੇਰ ਖੜ੍ਹ ਨਹੀਂ ਸਕਦੀ ਸੀਗੀ, ਪਰ ਮੈਂ ਇਸ ਟਾਈਮ ਜਿਹੜਾ ਹੈਗਾ ਆ, ਮੈਂ ਹਰੇਕ ਤਰ੍ਹਾਂ ਦੀ ਐਕਸਰਸਾਈਜ਼ ਜਿਹੜੀ ਹੈ ਉਹ ਬਹੁਤ ਚੰਗੀ ਤਰ੍ਹਾਂ ਨਾਲ ਕਰਦੀ ਹਾਂ ਕਿ ਮੈਂ ਅੱਗੇ ਨਾਲੋਂ ਵੀ ਜਿਹੜਾ ਹੈਗਾ ਆ ਆਪਣੇ ਆਪ ਨੂੰ ਫਿੱਟ ਸਮਝਦੀ ਹਾਂ। ਇਹ ਮੇਰਾ ਸਿਰਫ ਇਹ ਯੋਗਾ ਕਲਾਸ ਅਟੈਂਡ ਕਰਨ ਦੇ ਨਾਲ ਹੀ ਮੈਨੂੰ ਇਹ ਸਾਰੀਆਂ ਚੀਜ਼ਾਂ ਦਾ ਫਾਇਦਾ ਹੋਇਆ। ਇਸੇ ਨਾਲ ਮੈਂ ਸੀਐਮ ਭਗਵੰਤ ਮਾਨ ਹੁਣਾਂ ਦਾ ਬਹੁਤ ਬਹੁਤ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਕਲਾਸ ਜਿਹੜੀ ਹੈਗੀ ਆ ਸ਼ੁਰੂ ਕਰੀ।
ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਰਿਕੁਐਸਟ ਕਰਦੀ ਹਾਂ ਕਿ ਇਹ ਜਿਹੜੀ ਯੋਗਾ ਦੀ ਕਲਾਸ ਹੈ, ਕੰਟੀਨਿਊ ਇਸੇ ਤਰ੍ਹਾਂ ਚੱਲਦੀ ਰਹਿਣੀ ਚਾਹੀਦੀ।